ਆਪਾਂ ਬਾਈ ਬਿੱਕਰ ਜੀ ਨਾਲ, ਉਸਤਾਦ ਜੀ ਨਾਲ, ਭਾਈ ਰੂਪੇ ਵਾਲਿਆਂ ਨਾਲ ਗੱਲਬਾਤ ਕਰ ਰਹੇ ਹਾਂ। ਤੇ ਹੁਣ ਜਿਹੜਾ ਬੰਦਾ ਸੱਚੀ ਮੁੱਚੀ ਬਾਈ ਜੀ ਆਸ਼ਕੀ ਆ, ਇਹੋ ਜਿਹਾ ਮੁਲਕ ਛੱਡਣਾ ਲੋਕ ਬਈ ਨਹੀਂ ਬਾਈ ਜੀ, ਘੰਟਾ ਵੀ ਸਾਡੇ ਕੋਲ ਜਿਹੜੇ ਮੁਲਕ 'ਚ ਵਿਹਲ ਨਹੀਂ ਹੈਗਾ, ਉਹਨੂੰ ਮਹੀਨਿਆਂ ਵੱਧ ਛੱਡ ਕੇ ਆ ਕੇ, ਉਹ ਵੀ ਗਰਮੀ ਦੇ ਮੌਸਮ 'ਚ ਪੰਜਾਬ 'ਚ ਜਦੋਂ ਮੁੜਕੋ ਮੁੜਕੀ ਹੋਏ ਹੁੰਦੇ ਆ। ਜੱਗੀ ਬਾਈ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ MalwaTV.com ਵਾਲਿਆਂ ਨੂੰ।
ਕਿਹੜਾ ਪਿੰਡ ਆ ਵੀਰ ਦਾ?
ਬੁਰਜ ਹਰੀ ਸਿੰਘ ਜੀ।
ਇਹ ਬੁਰਜ ਹਰੀ ਸਿੰਘ ਕਿੱਥੇ ਕੁ ਪੈਂਦਾ?
ਰਾਏਕੋਟ ਦੇ ਨਾਲ ਜੀ।
ਰਾਏਕੋਟ ਦੇ ਨਾਲ। ਕਿੱਥੇ ਰਹਿੰਦੇ ਹੋ?
ਮੈਂ CANADA ਹੀ ਰਹਿੰਦਾ ਜੀ।
CANADA ਕਿਹੜੀ ਜਗ੍ਹਾ?
ਸਰੀ ਜੀ।
ਸਰੀ 'ਚ?
ਹਾਂਜੀ।
ਤੇ ਵਿਆਹੇ ਹੋਏ ਹੋ?
ਹਾਂਜੀ, ਵਿਆਹੇ ਹੋਏ।
ਵਿਆਹੇ ਹੋਏ ਹੋ। ਫਿਰ ਇਹ ਸ਼ੌਂਕ ਉਧਰ ਬਹਿ ਕੇ ਨਹੀਂ ਪੂਰਾ ਹੁੰਦਾ?
ਉੱਧਰ ਤਾਂ ਜੀ ਕੰਮ ਹੀ ਆ ਬਸ ਜੀ।
ਹਾਂ।
ਉੱਧਰ ਸ਼ੌਂਕ ਕਿੱਥੇ ਪੂਰਾ ਹੁੰਦਾ ਜੀ, ਇੱਧਰ ਹੀ ਹੁੰਦਾ ਜੀ।
ਨਹੀਂ, ਕੰਮ ਕਰਦੇ ਆ ਬੰਦੇ, ਸ਼ੌਂਕ ਤਾਂ ਉਧਰੋਂ ਵੀ ਪੂਰਾ ਹੀ ਕਰਦੇ ਆ ਬਹੁਤ ਬੰਦੇ ਆ ਕਬੂਤਰਾਂ ਵਾਲੇ।
ਉੱਧਰ ਟਾਈਮ ਹੀ ਨਹੀਂ ਮਿਲਦਾ ਜੀ ਕਬੂਤਰਾਂ ਨੂੰ।
ਹਾਂ।
ਉੱਧਰ ਸਾਰੀ ਦਿਹਾੜੀ ਦਾ ਜੋਬ ਤੇ ਲੰਘ ਜਾਂਦੀ ਜੀ।
ਹਾਂ।
ਕਬੂਤਰਾਂ ਲਈ ਧਿਆਨ ਹੀ ਨਹੀਂ ਜਾਂਦਾ ਬਿਲਕੁਲ।
ਅੱਛਾ।
ਉੱਧਰ 6 ਮਹੀਨੇ ਹੀ ਮੈਂ ਉੱਧਰ ਰਹਿੰਦਾ, 6 ਮਹੀਨੇ ਇੱਧਰ ਗਰਮੋ ਗਰਮੀ ਰਹਿੰਦਾ ਜੀ।
ਹਾਂ, ਗਰਮੋ ਗਰਮੀ।
ਹਾਂਜੀ।
ਜਦੋਂ ਲੋਕ ਭੱਜਦੇ ਆ ਵੀ ਉੱਥੇ ਠੰਡੇ ਮੁਲਕ ਚੱਲੀਏ, ਤੁਸੀਂ ਇੱਧਰ।
ਹਾਂਜੀ, ਮੈਂ ਇੱਧਰ ਨੂੰ ਆਉਂਦਾ ਜੀ। ਹਾਂਜੀ।
ਅੱਛਾ, ਕੀ ਕੰਮ ਕਰਦੇ ਹੋ?
ਮੈਂ ਪੇਂਟ ਕਰਦਾ ਜੀ।
ਪੇਂਟ।
ਹਾਂਜੀ।
ਬਾਈ ਵਾਲੀ ਗੱਲਾਂ ਸਿੱਧੀਆਂ ਹੀ ਆ। ਨਹੀਂ ਬਿੱਕਰ ਬਾਈ ਬਹੁਤ ਆ ਨਹੀਂ, ਬਾਈ ਦਾ ਸਵਾਦ ਆ ਗਿਆ ਜੀ ਅੱਜ ਗੱਲਾਂ ਬਾਤਾਂ ਦਾ।
ਬਸ ਜੀ ਬਾਈ ਦੇ ਨਾਲ।
ਐਵੇਂ ਦੁਨੀਆ ਝੂਠ ਤੂਫਾਨ ਕੈਮਰੇ ਦੇ ਮੂਹਰੇ ਲੱਖਾਂ ਬੰਦਿਆਂ ਨੇ ਦੇਖਣਾ।
ਹਾਂਜੀ ਹਾਂਜੀ।
ਜੱਗੀ ਬਾਈ, ਇੰਨੀ ਮਿਹਨਤ ਕਰਕੇ ਫਿਰ ਇੱਧਰ ਉਹ 6 ਮਹੀਨੇ ਕਵਰ ਕਿਵੇਂ ਕਰਦੇ ਹੋ?
ਬਸ ਹੀ ਟਾਈਮ ਪਾਸ ਕਰੀ ਜਾਂਦੇ ਜੀ।
ਹਾਂ।
ਇੱਧਰ ਸ਼ੌਂਕ ਆ ਪੂਰਾ ਹੀ, ਨਿੱਕਾ ਹੁੰਦਾ ਚੌਥੀ ਪੜ੍ਹਦਾ ਸੀ ਉਦੋਂ ਹੀ ਕਬੂਤਰ ਰੱਖਿਆ ਜੀ।
ਅੱਛਾ।
ਉਦੋਂ ਡੈਡੀ ਹੁਣੀ ਖੁੱਡੇ ਵੀ ਢਾਹ ਦਿੰਦੇ ਸੀਗੇ, ਕਬੂਤਰ ਵੀ ਚੁਗਾ ਦਿੰਦੇ ਸੀਗੇ।
ਹਾਂ ਹਾਂ।
ਫਿਰ ਮੈਂ ਲਿਆਉਂਦਾ ਜੀ, ਧੱਕੇ ਨਾਲ ਹੀ ਰੱਖੇ ਹੋਏ ਸੀਗੇ ਜੀ ਬਸ।
ਅੱਛਾ, ਕਿੰਨੇ ਭਰਾ ਹੋ?
ਅਸੀਂ ਦੋ ਭਾਈ ਹਾਂ ਜੀ, ਇੱਕ ਭੈਣ।
ਡੈਡੀ ਹੋਣੀ ਕੀ ਕੰਮ ਕਰਦੇ ਸੀ?
ਖੇਤੀਬਾੜੀ ਕਰਦੇ ਜੀ।
ਅੱਛਾ। ਬਿੱਕਰ ਬਾਈ, ਚਲੋ ਬੰਦੇ ਬਹੁਤ ਆਉਂਦੇ ਆ ਵੀਰ, ਹਰੇਕ ਸਾਲ ਆਉਣਾ ਵੀਰੇ?
ਹਾਂਜੀ, ਹਰ ਇੱਕ ਸਾਲ ਜੀ।
ਕਿੰਨੇ ਕੁ ਬੰਦੇ ਆਉਂਦੇ ਹੋਣਗੇ ਪੰਜਾਬ 'ਚ ਵੈਸੇ ਤੁਹਾਡੇ ਅੰਦਾਜ਼ੇ ਨਾਲ? ਤੁਸੀਂ ਹਰੇਕ ਬਾਜੀ ਤੇ ਜਾਂਦੇ ਵੀ ਜਿਹੜਾ CANADA 6 ਮਹੀਨੇ ਛੱਡ ਕੇ ਇੱਥੇ ਰਹਿੰਦਾ, ਅਸਲੀ ਆਸ਼ਕੀ ਆ।
ਮੇਰੇ ਹਿਸਾਬ ਨਾਲ ਤਾਂ ਤਿੰਨ ਚਾਰ ਜਣੇ ਹੀ ਆਉਂਦੇ ਆ ਜੀ। ਜੀਤ ਦੁਬਈ ਵਾਲਾ ਵੀ ਹਰੇਕ ਸਾਲ ਆਉਂਦਾ, ਉਹਨੇ ਆਉਣਾ ਆਉਣਾ ਹੀ ਆਉਣਾ, ਟਰਾਲੇ ਛੱਡ ਕੇ ਆਉਣਾ।
ਉਹ ਦੁਬਈ ਚੋਂ ਜੀਤ ਬਾਈ ਆਉਂਦਾ। ਹਾਂਜੀ। ਹਾਂ ਹਾਂ
ਇਹ ਹੋ ਗਿਆ ਆਪਣਾ ਛੋਟਾ ਭਰਾ ਵੀ ਬਾਹਰੋਂ ਆਉਂਦਾ ਜੀ ਹਰੇਕ ਵਾਰੀ, ਐਤਕੀ ਨਹੀਂ ਆਇਆ ਲੋਕਡਾਊਨ ਕਰਕੇ, ਉਹਨੇ ਵੀ ਆਉਣਾ ਹੀ ਆਉਣਾ।
ਹਾਂ
ਇਹ ਆ ਜਨੂੰਨ ਆ, ਪਤਾ ਗੱਲ ਕੀ ਹੈ ਜੀ, ਉਹਨੇ ਦਿਮਾਗ ਮਾਈਂਡ ਸੈਟ ਇੱਥੇ ਹੋ ਗਏ ਵੀ ਬਾਕੀ ਉਮਰ ਸਾਰੀ ਉਮਰ ਕੰਮ ਹੀ ਕਰਨਾ ਜੀ, ਬੰਦਾ ਮਸ਼ੀਨ ਤਾਂ ਹੈ ਨਹੀਂ ਗਾ।
ਹਾਂ
ਹੁਣ ਇਹਦੇ ਹੁਣ ਜਦੋਂ ਜਾਣਾ ਸੀ, ਹੁਣ ਇਹਦੇ ਡੈਡੀ ਨੇ ਮੈਨੂੰ ਕਿਹਾ ਸਪੈਸ਼ਲੀ, ਕਹਿੰਦਾ ਹੁਣ ਤੇਰੇ ਕਰਕੇ ਛੱਡ ਚੱਲਿਆ, ਨਹੀਂ ਤੇਰੇ ਜੇ ਮੈਂ ਉਹਨੂੰ ਕਹਿੰਦਾ ਜਾ ਉਹਨੇ ਨਾਲ ਲੈ ਕੇ ਜਾਣਾ ਸੀ ਇਹਨੂੰ, ਕਿਉਂਕਿ ਜਿਹੜੇ ਮਾਂ ਪਿਓ ਸਾਰੇ ਚਲੇ ਗਏ CANADA, ਕੋਈ ਨਹੀਂ ਬੱਚੇ ਨੂੰ ਛੱਡ ਕੇ ਜਾਂਦਾ, ਕੋਈ ਇਹੋ ਜਿਹੇ ਹਾਲਾਤ ਇਹੋ ਜਿਹਾ ਕੋਈ ਗੱਲਬਾਤ ਹੋ ਜਾਏ ਨਾ, ਪਰ ਉਹਨਾਂ ਨੂੰ ਆਪਣੇ 'ਤੇ ਪੂਰਾ ਫੇਥ ਆ।
ਹਾਂ ਹਾਂ। ਅੱਛਾ। ਨਹੀਂ। ਹਾਂ।
ਉਹ ਕਹਿੰਦਾ ਵੀ ਤੇਰੇ ਕੋਲ ਤੈਨੂੰ ਬੇਫਿਕਰੀ ਆ। ਇਹ ਵੀ ਭਰਾ ਵਾਂਗੂ ਆਖੇ ਵੀ ਲੱਗਦਾ, ਕੋਈ ਵੀ ਗੱਲਬਾਤ ਰੋਕਦਾ ਨਹੀਂ, ਕਹਿਣਾ ਠੀਕ ਹੈ ਫਿਰ ਗੱਲ ਹੀ ਨਹੀਂ ਕੋਈ। ਹੁਣ ਇਹਨੂੰ ਕਹਿਤਾ ਇੱਕ ਮਹੀਨਾ ਰਹਿ ਗਿਆ ਇਹਦਾ, ਮੈਂ ਕਿਹਾ ਹੁਣ ਆਪਣੇ ਹੱਥ ਕੰਮ ਲੋਟ ਨਹੀਂ ਆਉਂਦਾ, ਕੰਮ ਵੀ ਛੱਡਿਆ ਵਾ ਤੇਰਾ, ਕਿਸਮਤ ਸਾਥ ਦਿੰਦੀ।
ਹੂੰ। ਹਾਂ, ਵੀ ਆਪਣਾ ਕੰਮ ਬਈ ਉਧਰ ਵੀ ਆਪਾਂ ਕੰਮ ਖਰਾਬ,
ਸਹੀ ਹੈ।
ਹਾਂ, ਵੀ ਫਿਰ ਥੋੜਾ
ਜਾ ਕੇ ਕੰਮ ਹੀ ਕਰ। ਮੰਨ ਲਈ ਗੱਲ।
ਹਾਂਜੀ ਹਾਂਜੀ, ਬਿਲਕੁਲ।
ਹੁਣ ਮੇਰੇ ਖਿਆਲ 21 22 ਤੱਕ ਤਾਂ ਹਜੇ ਹੈਗਾ ਹੀ ਆ।
ਹਾਂਜੀ।
ਨਹੀਂ ਮਹੀਨਾ ਹੈਗਾ ਜਲੇ।
ਨਹੀਂ ਆ 21 ਤਰੀਕ ਤੱਕ ਮੈਨੂੰ ਲੱਗਦਾ CANADA ਨੇ ਬੰਦ ਕਰਤਾ।
ਹਾਂ, ਬੰਦ ਕਰਤਾ ਜੀ।
ਬੰਦ ਕਰਤਾ।
ਹਾਂਜੀ, ਜਦੋਂ ਫਲਾਈਟਾਂ ਖੁੱਲ੍ਹ ਗਈਆਂ ਉਦੋਂ ਆਉਂਗੇ।
ਆ 21 22 ਨੂੰ ਕੋਈ ਸ਼ਾਇਦ ਉਸ ਤੋਂ ਬਾਅਦ ਖੁੱਲ੍ਹ ਜਾਣ।
ਹਾਂਜੀ ਹਾਂਜੀ ਹਾਂਜੀ।
ਅਗਲੇ ਸਾਲ ਫੇਰ ਆਉਣਾ।
ਅਗਲੇ ਸਾਲ ਆਵਾਂਗੇ ਜੀ।
ਉਧਰ ਵੀ ਕੋਈ ਕਬੂਤਰ, ਉਧਰ ਵੀ ਬੰਦਿਆਂ ਨੇ ਬਹੁਤ ਰੱਖੇ ਹੋਣਗੇ।
ਹਾਂਜੀ, ਬਹੁਤ ਰੱਖਿਆ ਕਬੂਤਰ ਤਾਂ ਉੱਧਰ।
ਅੱਛਾ,
ਉੱਧਰ ਕਬੂਤਰ ਵਾਲੇ ਹੈਗੇ ਜੀ ਬਹੁਤ, ਮੇਰੇ ਪੰਮਾ USA ਮੇਰੇ ਪਿੰਡ ਤੋਂ ਮੁੰਡਾ, ਉਹਦੇ ਵੀ ਰੱਖੇ ਹੋਇਆ।
ਅੱਛਾ, ਠੀਕ ਠੀਕ ਆ।
ਉਹ ਵੀ ਉੱਧਰ ਉਡਾਉਂਦਾ ਬਾਜ਼ੀਆਂ ਜੀ।
ਯਾਨੀ ਪੂਰੇ ਸੈਟੀਸਫਾਈ ਹੋ?
ਹਾਂਜੀ ਹਾਂਜੀ।
ਹੁਣ ਐਤਕੀ ਤਾਂ ਬਾਈ ਕਹਿੰਦਾ ਥੋੜਾ ਮੰਦਾ, ਗਾਹਾਂ ਵਾਲੇ ਸਾਲ ਤਿਆਰੀ ਕਰਦੇ ਆ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਤੇ ਪੂਰੇ ਸੈਟੀਸਫਾਈ ਹੋ?
ਬਿਲਕੁਲ ਜੀ।
ਖੁਸ਼ ਹੋ ਪੂਰੇ?
ਪੂਰੇ ਪੂਰੇ ਖੁਸ਼ ਹਾਂ ਜੀ।
ਚਲੋ ਪ੍ਰਮਾਤਮਾ ਕਿਰਪਾ ਕਰੇ। ਬਾਈ ਜੀ ਇਹ ਖਾਲਸਾ ਜੀ
ਇਹ ਆਪਣਾ ਸ਼ਾਗਿਰਦ ਆ ਜੀ ਬਿੰਦਰ ਖੰਡੂਰ ਤੋਂ, ਸੀਨੀਅਰ ਸਾਰਿਆਂ ਨਾਲੋਂ ਮਤਲਬ।
ਦਓ ਤਾਂ ਉਹਨੂੰ ਬੰਦੇ ਜੱਗੀ ਵੀ। ਬਾਈ ਜੀ ਸਤਿ ਸ਼੍ਰੀ ਅਕਾਲ। ਖਾਲਸਾ ਜੀ।
ਸਤਿ ਸ਼੍ਰੀ ਅਕਾਲ ਬਾਈ ਸਰ ਜੀ।
ਹਾਂਜੀ, ਖੰਡੂਰ ਆਪਣੇ
ਜੋਧਾਂ
ਅਜੋਧਾ ਨਾਲ
ਜੋਧਾ
ਕੋਲ ਜੀ,
ਤੁਹਾਡੇ ਏਰੀਏ 'ਚ।
ਦੇ ਨਾਲ।
ਜੋਧਾਂ ਦੇ ਨਾਲ ਜੀ।
ਹਾਂਜੀ ਹਾਂਜੀ।
ਹਾਂਜੀ,
ਬਾਬਾ ਜੀ ਕਿਵੇਂ ਇਹ ਲਾਈਨ ਚ ਆਏ
ਇਹ ਤਾਂ ਹੁਣ ਇਹ
ਬਾਬਾ?
ਮੈਨੂੰ ਬਚਪਨ ਤੋਂ ਹੀ ਹੈ ਜੀ ਸ਼ੌਂਕ।
ਅੱਛਾ,
ਹਾਂਜੀ, ਸਾਡੇ ਸਾਹਮਣੇ ਮਹੰਤਾਂ ਦਾ ਘਰ ਸੀ, ਉਹਨਾਂ ਦੇ ਰੱਖੇ ਹੁੰਦੇ ਕਬੂਤਰ ਜੀ, ਆਪਾਂ ਦਾਣਾ ਪਾਣੀ ਪਾਉਂਦੇ ਸੀਗੇ ਜੀ ਉੱਥੋਂ।
ਹਾਂ,
ਬਸ ਉੱਥੋਂ ਹੌਲੀ ਹੌਲੀ ਚੱਲ ਪਿਆ ਜੀ ਕੰਮ।
ਅੱਛਾ, ਉੱਥੋਂ ਤੋਂ ਹੌਲੀ ਹੌਲੀ ਚੱਲ ਪਿਆ।
ਹਾਂਜੀ ਹਾਂ।
ਠੀਕ ਆ। ਉਹ ਪਹਿਲਾਂ ਬਾਜ਼ੀਆਂ ਕਦੋਂ ਕੁ ਛੱਡਣ ਲੱਗੇ ਜੀ?
ਮੈਂ ਤਕਰੀਬਨ 2002 ਤੋਂ ਜੀ।
ਦੋ ਤੋਂ ਛੱਡਣ ਲੱਗ ਗਏ ਬਾਜ਼ੀਆਂ ਵਾਲਾ।
ਹਾਂਜੀ ਹਾਂਜੀ।
ਬਾਜੀ ਦਾ ਮਾਹੌਲ ਤਾਂ ਹੋਰ ਹੁੰਦਾ ਵਾ, ਫਿਰ ਤੁਸੀਂ ਬਾਣੇ 'ਚ ਉੱਥੇ?
ਨਹੀਂ, ਬਾਣਾ ਆਪਾਂ ਕਿਹੜੇ ਬਾਜੀ ਤੇ ਉੱਦਾਂ ਨਹੀਂ ਫਿਰਦੇ ਰਹਿੰਦੇ ਜੀ ਆਪਾਂ, ਵਧੀਆ ਤਰੀਕੇ ਨਾਲ ਹੀ ਰੱਖੇ ਆ ਜੀ।
ਹਾਂਜੀ, ਵਧੀਆ ਤਰੀਕੇ ਨਾਲ। ਮੈਂ ਕਿਹਾ ਕਿਉਂਕਿ ਉੱਥੇ ਤਾਂ ਬਾਈ ਜੀ ਉਹਨਾਂ ਨੇ ਗੱਲਾਂ ਬਾਤਾਂ ਕਿ ਤੁਸੀਂ ਬੰਦਾ ਤੁਹਾਡੇ ਤੋਂ ਜੱਕਦਾ ਹੀ ਹੋਣਾ ਬਈ।
ਹਾਂਜੀ ਹਾਂ। ਹਾਂਜੀ ਹਾਂ,
ਬਾਈ ਜੀ ਹੁਣੀ ਦੇਖੋ ਵੈਸੇ ਹੀ ਆ ਜਿਹੜਾ ਸਿੱਖੀ ਸਰੂਪ
ਨਹੀਂ, ਸਤਿਕਾਰ, ਹਾਂਜੀ,
ਬਿਲਕੁਲ ਜੀ।
ਦਾ ਉਹਦਾ ਬੰਦਾ ਸਤਿਕਾਰ, ਆਪਾਂ
ਹਾਂਜੀ ਹਾਂ,
ਸਤਿਕਾਰ ਕਰਦੇ।
ਪੰਜਾਬੀਆਂ ਸਤਿਕਾਰ ਕਰਦੇ ਆ।
ਬਿਲਕੁਲ ਜੀ। ਹਾਂਜੀ।
ਤੇ ਬਾਈ ਜੀ ਹੁਣਾਂ ਨਾਲ ਫਿਰ ਕਦੋਂ ਮੇਲ ਜੋਲ ਹੋਇਆ?
ਬਾਈ ਜੀ, ਕਿਹੜੇ ਸੰਨ 'ਚ ਮਿਲੇ ਸੀ ਆਪਾਂ ਜੀ?
ਇਹ ਤਾਂ ਹੁਣ ਚੇਲਾ ਦੱਸੂਗਾ। ਇਹ ਆ ਤਾਂ ਫਿਰ ਗੱਲ ਹੀ ਉਹੀ ਗੱਲ ਹੋ ਗਈ।
ਬਾਈ ਚੇਤ ਸਿੰਘ ਵਾਲੀ ਬਾਜੀ ਨੂੰ ਗਏ ਸੀ ਆਪਾਂ ਇਕੱਠੇ ਨਾ ਜੀ।
ਹਾਂ, 2010 ਚ, 2010 ਚ ਪਾਈ ਸੀ।
ਚੇਤ ਸਿੰਘ ਵਾਲੀ 2009 ਚ, 10 ਜੀ, 2010 ਤੋਂ ਜੀ।
ਹਾਂ।
ਫਿਰ ਤੁਹਾਨੂੰ ਪੱਕੀ ਤਰੀਕ ਨਹੀਂ ਯਾਦ ਹੈ?
ਨਹੀਂ ਜੀ, ਮੈਂ ਪਹਿਲਾਂ ਕਬੂਤਰਾਂ 'ਚ ਬਹੁਤਾ ਧਿਆਨ ਨਹੀਂ ਦਿੱਤਾ ਜੀ, ਮੈਂ ਕੰਮ 'ਚ ਡੈਰੀ ਦੇ ਕੰਮ 'ਚ ਹੀ ਸੀਗਾ ਜੀ।
ਹਾਂ
ਬਾਜ਼ੀਆਂ ਵੀ ਛੱਡ ਲਈਆਂ, ਛੱਡ ਲਈਆਂ, ਨਹੀਂ ਬਾਈ ਕੋਲੇ ਫੜਾ ਗਏ ਜੀ।
ਹਾਂ,
ਫਿਰ ਹੁਣ 2 ਕੁ ਸਾਲਾਂ ਤੋਂ ਪੂਰਾ ਆਪਾਂ ਧਿਆਨ ਦਿੱਤਾ ਹੋਇਆ ਜੀ।
ਅੱਛਾ, ਹੁਣ ਬਾਜੀਆਂ ਜਿੱਤੇ ਹੋ?
ਹਾਂਜੀ ਹਾਂ, ਬਹੁਤ ਜਿੱਤਿਆ ਜੀ ਬਾਜ਼ੀਆਂ।
ਬਾਈ ਨੇ ਗੁਰਮੰਤਰ ਦਿੱਤੇ ਪੂਰੇ?
ਪੂਰੇ ਜੀ,
ਹਾਂ,
ਬਹੁਤ ਵਧੀਆ ਜੀ। ਕਦੇ ਕਬੂਤਰਾਂ ਨੂੰ ਜਵਾਬ ਨਹੀਂ ਦਿੱਤਾ ਜੀ, ਕੋਈ ਖੇਡ ਨੂੰ ਨਹੀਂ ਰੋਕੇ ਬਈ ਇਹੋ ਜਿਹੀ ਗੱਲ ਵੀ ਨਾ ਦੱਸੀ ਹੋਵੇ ਜੀ।
ਹਾਂ, ਅੱਛਾ, ਯਾਨੀ ਸੈਟੀਸਫਾਈ ਹੋ?
ਹਾਂਜੀ, ਬਿਲਕੁਲ ਜੀ।
ਠੀਕ ਆ। ਤੇ ਖੰਡੂਰ ਆ, ਗਾਹਾਂ ਵੀ ਕਿਸੇ ਨੂੰ ਮਾੜੇ ਮੋਟੇ ਰਾਏ ਸਲਾਹ ਦੇ ਦਿੰਦੇ ਆ
ਮਾੜੀ ਮੋਟੀ ਦੇ ਦਈਦੀ ਆ ਜੀ।
ਜਿੰਨਾ ਕੁ ਹੁੰਦਾ ਅਗਲੇ ਦਾ।
ਹਾਂਜੀ ਹਾਂ, ਜਿੰਨਾ ਕੁ ਹੁੰਦਾ ਜੀ।
ਚਲੋ ਬਹੁਤ ਧੰਨਵਾਦ ਆ, ਕਿਉਂਕਿ ਇਹ ਸਾਰਾ ਬਾਈ ਵਿਕਰ ਦਾ ਸਾਰਾ ਹੀ ਗਰੁੱਪ ਆ।
ਹਾਂਜੀ।
ਤੇ ਇੱਧਰ ਹੁਣ ਮਾਸਟਰ ਜੀ ਨਾਲ ਵੀ ਆਪਾਂ ਗੱਲਬਾਤ ਕਰੀਏ।
ਲੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਸਟਰ ਜੀ। ਤੁਸੀਂ ਫਿਰ ਮਾਸਟਰੀ ਲਾਈਨ ਛੱਡ ਕੇ ਇੱਧਰ ਕਿਵੇਂ ਬਾਈ ਉਹਨਾਂ ਨਾਲ?
ਨਹੀਂ, ਮਾਸਟਰੀ ਲਾਈਨ ਤਾਂ ਨਹੀਂ ਛੱਡੀ ਜੀ, ਮਾਸਟਰੀ ਲਾਈਨ ਤਾਂ ਚੱਲੀ ਜਾਂਦੀ ਹੈ ਜੀ।
ਨਹੀਂ, ਕਬੂਤਰਬਾਜੀ ਤਾਂ CANADA ਛੱਡੀ ਬੈਠੇ ਆ, ਮਾਸਟਰੀ ਦਾ ਗੱਲ ਉਹ ਮਈ ਜੂਨ ਦੀਆਂ ਛੁੱਟੀਆਂ 'ਚ ਆ ਜਾਂਦੇ ਹੋ,
ਨਹੀਂ, ਹਾਂ, ਜੂਨ ਦੀਆਂ ਛੁੱਟੀਆਂ ਚੜਾ ਦੀ ਜੀ।
ਫਿਰ 11 ਮਹੀਨੇ ਬੰਦ ਰਹਿੰਦੇ ਹੋ।
ਹਾਂਜੀ, ਬਸ ਬੰਦ ਆ ਜੀ।
ਨਹੀਂ, ਇਹ ਤਾਂ ਹੁਣ ਤੁਸੀਂ ਕੈਮਰੇ ਮੂਹਰੇ ਕਹਿੰਦੇ ਹੋ ਵੀ ਉਹ ਕਈਆਂ ਨੇ ਦੇਖ ਲੈਣਾ ਵੀ ਮਾਸਟਰ ਦਾ ਕਬੂਤਰ
ਨਹੀਂ ਨਹੀਂ ਜੀ, ਨਹੀਂ, ਉਸਤਾਦ ਜੀ ਬੈਠੇ, ਇਹਨਾਂ ਨੂੰ ਪਤਾ ਜੀ।
ਅੱਛਾ।
ਹਾਂ, ਇਹਨਾਂ ਨੂੰ ਪਤਾ ਵੀ ਜੂਨ 'ਚ ਛੁੱਟੀਆਂ ਹੁੰਦੀਆਂ, ਉਦੋਂ ਮੈਂ ਉਡਾਉਣਾ ਜੀ।
ਹਾਂ।
ਜਿਵੇਂ ਚਲੋ ਐਤਕੀ ਲੋਕਡਾਊਨ ਸੀ, ਐਤਕੀ ਵਧੀਆ ਉੱਡਿਆ ਜੀ।
ਅੱਛਾ।
ਪਿਛਲੀ ਵਾਰ ਵੀ ਵਧੀਆ ਉੱਡੇ ਆ।
ਅੱਛਾ।
ਹਾਂਜੀ।
ਬਾਈ ਹੁਣਾਂ ਦਾ ਪਿਆਰ, ਸਾਰਾ ਇਕੱਠਾ ਹੀ ਗਰੁੱਪ ਆ ਮੰਨ ਲਓ, ਸਾਰਾ ਭਾਈਚਾਰਾ ਪਰਿਵਾਰ ਹੀ ਬਣ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਕਿਉਂ
ਬਿਲਕੁਲ ਜੀ।
ਹਾਂਜੀ, ਬਿਲਕੁਲ, ਹਾਂਜੀ।
ਬਿੱਕਰ ਬਾਈ? ਹੈ ਨਾ, ਤੁਸੀਂ ਵਧੀਆ ਸਾਰੇ ਮਿੱਤਰ ਦੋਸਤ, ਕਿਉਂਕਿ ਜੇ ਬੰਦਾ CANADA ਛੱਡ ਕੇ ਵੀ ਬਾਈ ਨਾਲ ਪਿਆਰ ਬੈਠਾ, ਉਹ ਮੁੰਡੇ ਕਿੱਥੋਂ ਕਿੱਥੋਂ ਆਏ ਆ, ਬਾਈ ਨੇ ਰਹਿਣ ਸਹਿਣ ਦਾ ਵੀ ਪ੍ਰਬੰਧ ਆ, ਸਾਰੀਆਂ ਗੱਲਾਂ।
ਹਾਂਜੀ। ਹੂੰ। ਹਾਂ, ਹਾਂਜੀ, ਹਾਂਜੀ।
ਦੇਖੋ ਕਿ ਮੈਂ ਬਾਈ ਜੀ ਗੱਲ ਆ ਬਿੱਕਰ ਬਾਈ ਜੀ, ਇੰਨਾ ਪਰਿਵਾਰ ਆ,
ਹਾਂਜੀ।
ਹਾਂਜੀ,
ਐਡਾ ਪਰਿਵਾਰ ਰੱਖਣਾ ਵੀ ਬਹੁਤ ਵੱਡਾ ਗੱਲ ਆ। 100 ਨੇ ਤੁਹਾਡੇ ਕੋਲੇ ਸਾਰੇ ਬੰਦਿਆਂ ਦੀ, ਦੇਖੋ ਦੋ ਸ਼ਾਗਿਰਦ ਵੀ ਆ, ਕਈ ਵਾਰ ਉਹਨਾਂ ਦੀ ਨਹੀਂ ਬਣਦੀ ਹੁੰਦੀ, ਤੁਹਾਨੂੰ ਤਾਂ ਇੱਕੋ ਜਿਹੇ ਆ, ਮਾਂ ਨੂੰ ਤਾਂ ਪੁੱਤ ਪਿਆਰੇ ਹੀ ਹੁੰਦੇ ਆ, ਕੋਈ ਹੋਵੇ ਵੱਡਾ ਹੋਵੇ ਛੋਟਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕਿਉਂ ਉਸਤਾਦ ਜੀ? ਤੇ ਤੁਸੀਂ ਸਮਝਾ ਦਿੰਦੇ ਹੋ, ਤੁਹਾਡਾ ਵੱਡੇ ਹੋ ਵੀ ਭਾਈ ਨਹੀਂ ਆਪਣਾ ਸਾਰਾ ਇਕੱਠਾ ਗਰੁੱਪ ਆ, ਇਹ ਫਰਕ ਤਾਂ ਪੈਂਦਾ ਹੀ ਆ।
ਅਸੂਲ ਬਾਹਲੇ ਪੱਕੇ ਆ ਜੀ ਸਾਰਿਆਂ ਦੇ।
ਅੱਛਾ।
ਹੁਣ ਆਪ ਅਸੀਂ ਬੈਠੇ ਹਾਂ ਸਾਰੇ, ਪਹਿਲਾ ਅਸੂਲ ਸਾਡਾ ਇਹ ਹੁੰਦਾ ਜੇ ਆਪਾਂ ਜਿਹਦੇ ਘਰੇ ਗਏ ਨਾ ਕਿਤੇ ਚੁੱਲ੍ਹੇ ਚੌਂਕੇ ਵੱਲ ਨਹੀਂ ਝਾਕਣਾ।
ਇਹ ਵੀ ਗੱਲ ਬਹੁਤੀ ਵੱਡੀ ਆ।
ਪਹਿਲਾ ਅਸੂਲ ਆ ਕਬੂਤਰਬਾਜੀ ਦਾ, ਕਿਉਂਕਿ ਆਪਾਂ ਨਿੱਤ ਨਵੇਂ ਘਰੇ ਜਾਣਾ, ਹਰ ਰੋਜ਼ ਨਵਾਂ ਪਿੰਡ ਬਦਲ ਕੇ ਬਾਜ਼ੀ ਛੱਡਣੀ ਆ, ਠੀਕ ਹੈ ਨਾ।
ਹਾਂ,
ਬੰਦੇ ਦਾ ਤਾਂ ਹੁਣ ਤਾਂ ਲੋਕ ਇੰਨੇ ਸਿਆਣੇ ਵਾਲਾ ਦੇਖ ਕੇ ਦੱਸ ਦਿੰਦਾ ਵੀ ਬੰਦਾ ਕਿਹੋ ਜਿਹਾ ਕਿਹੋ ਜਿਹਾ ਨਹੀਂ ਆ। ਆਪਾਂ ਤਾਂ ਫੇਰ ਕਬੂਤਰਾਂ ਦਾ ਲੋਕ ਵੈਸੇ ਨਹੀਂ ਚੰਗਾ ਮੰਨਦੇ।
ਨਹੀਂ ਚੁੱਲ੍ਹੇ ਚੌਂਕੇ ਵਾਲੇ ਦੱਸ ਦਿੰਦੇ ਵੀ ਆਹ ਕਿਹੋ ਜਿਹੇ ਬੰਦੇ ਆ, ਜਿਨ੍ਹਾਂ ਨੂੰ ਆਪਣੀਆਂ ਮਾਵਾਂ ਭੈਣਾਂ ਨੇ।
ਬਿਲਕੁਲ ਬਿਲਕੁਲ ਜੀ,
ਬਾਈ ਜੀ ਕਿਹਨੂੰ ਕਿਹੜੇ ਗੱਲ ਦਾ ਨਹੀਂ ਪਤਾ।
ਬਿਲਕੁਲ ਸਭ ਪਤਾ ਹੈ।
ਇਹ ਗੱਲ ਬਾਈ ਦੀ ਲੱਖ ਰੁਪਈਆ ਵੀ ਪਹਿਲਾਂ ਤਾਂ ਪਹਿਲਾ ਗੋਰੀ ਉਹ ਆ।
ਦੂਜੀ ਗੱਲ, ਜੇ ਕਿਸੇ ਨੇ ਕਿਸੇ ਦੀ ਗੱਲ ਸੁਣ ਲਈ, ਦੂਏ ਦੂਏ ਨੇ ਕਹਿਤੀ, ਉਹਨੂੰ ਕਲੀਅਰ ਕਰਾਵਾ ਵੀ ਹੁਣ ਬਿੰਦਰ ਵਾ ਸਾਡਾ ਸੀਨੀਅਰ ਬੰਦਾ, ਜੇ ਕੱਲ੍ਹ ਨੂੰ ਬਿੰਦਰ ਕਹੇ ਵੀ ਆਹ ਕੇਵਲ ਐਂ ਕਹਿੰਦਾ, ਇਹਨੂੰ ਕੋਈ ਮੈਨੂੰ ਪੁੱਛ ਲੋੜ ਨਹੀਂ ਹੈ, ਕੇਵਲ ਨਹੀਂ ਬੋਲੇ, ਕੇਵਲ ਕੋਈ ਇਹੋ ਜਿਹੀ ਗੱਲ ਹੋਈ ਸੀ, ਉਹ ਕੋਈ ਮੇਰੇ ਹੋਈ ਨਹੀਂ, ਜਦੀ ਸੈਟੀਸਫਾਈਡ, ਲੜਦੇ ਹੀ ਨਹੀਂ।
ਹਾਂ ਹਾਂ ਹਾਂ
ਜਦੋਂ ਬੰਦਾ ਇੱਕ ਬੰਦਾ ਗਲਤ ਆ ਗਿਆ ਨਾ, ਉਹ ਪੰਗਾ ਪਾਉਂਦਾ ਸਾਰਿਆਂ 'ਚ, ਫਿਰ ਗਰੁੱਪ ਫੇਰ ਟੁੱਟਦੇ ਆ।
ਹੂੰ ਫੇਰ ਟੁੱਟਦੇ ਆ।
ਹੁਣ ਸਾਰਿਆਂ ਨੂੰ ਅੱਜ ਗੇਮ ਦਾ ਕੀ ਮਤਲਬ ਆ, ਕਬੂਤਰਾਂ ਦਾ ਸ਼ੌਕ ਆ, ਸਾਫ਼ ਸੁਥਰੇ ਆ ਸਾਰੇ ਬੰਦੇ ਜਿੰਨੇ ਵੀ ਨੇ, ਫਰਕ ਪੈਂਦੇ ਨਹੀਂ ਹੈਗੇ।
ਨਹੀਂ ਵਧੀਆ ਗੱਲ ਆ। ਨਹੀਂ ਬਾਈ ਬਿੱਕਰ ਬਾਈ ਬੜਾ ਮਨ ਖੁਸ਼ ਹੋਇਆ, ਸਿੱਧੀਆਂ ਸੈਟੀਸਫਾਈ ਗੱਲਾਂ ਜੀ, ਕੋਈ ਪਰਦੇ ਵਾਲੀ ਗੱਲ ਨਹੀਂ।
ਹਾਂਜੀ।
ਬਾਈ ਉਹਨਾਂ ਦਾ ਕੰਮ ਚੱਲਦਾ ਵਾ, ਪਰਮਾਤਮਾ ਚੱਲਦਾ ਰੱਖੇ ਬਾਈ।